ਦੀ ਹਾਕਮ ਤੇ ਭਾਰਤੀ ਜਨਤਾ ਪਾਰਟੀ ਨੇ ਹੁਣ ਪੰਜਾਬ ਉੱਤੇ ਵੱਡੇ ਪੱਧਰ ਉੱਤੇ ਨਿਸ਼ਾਨਾ ਸੇਧਿਆ ਹੈ। ਕਹਿਣ ਦਾ ਭਾਵ ਕਿ ਲੋਕ ਸਭਾ ਚੋਣਾਂ ਦੀ ਤਿਆਰੀ ਭਾਰਤੀ ਜਨਤਾ ਪਾਰਟੀ ਦੇ ਜਿੱਥੇ ਵੱਡੇ ਆਗੂ ਪੰਜਾਬ ਦੇ ਭਰਮਣ ਉੱਤੇ ਅਗਲੇ ਸਮੇਂ ਹੋਣਗੇ, ਉੱਥੇ 23 ਮਈ ਤੋਂ 2 ਦਿਨ ਦੇ ਦੌਰੇ ਉੱਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੀ ਪਹੁੰਚ ਰਹੇ ਨੇ। ਦੂਜੇ ਬੰਨੇ ਐਸਕੇਐਮ ਦੀ ਜਗਰਾਉਂ ਦੇ ਵਿੱਚ ਅੱਜ ਇੱਕ ਕਿਸਾਨ ਮਹਾਪੰਚਾਇਤ ਹੁੰਦੀ ਹੈ, ਜਿਸ ਦੇ ਵਿੱਚ ਭਾਜਪਾ ਦੇ ਖਿਲਾਫ ਹੋਰ ਵੱਡਾ ਇੱਕ ਫੈਸਲਾ ਲਿਖ ਲਿਆ ਗਿਆ। ਜੇਕਰ ਵੇਖਿਆ ਜਾਵੇ ਤੇ ਮੋਟੇ ਤੌਰ ਤੇ ਜੇਕਰ ਆਪਾਂ ਕਹਿ ਲਈਏ ਕਿ ਭਾਜਪਾ ਤੇ ਕਿਸਾਨਾਂ ਦੇ ਪੰਜਾਬ 'ਚ ਕੁੰਢੀਆਂ ਦੇ ਸਿੰਗ, ਇਹ ਮਾਮਲਾ ਅਗਲੇ ਸਮੇਂ ਕਿਵੇਂ ਰਹਿਣ ਵਾਲਾ ਹੈ ਤੇ ਕੀ ਕੁਝ ਅੱਜ ਹੋਇਆ, ਅਜਿਹੇ ਸਾਰੇ ਮਾਮਲੇ ਸੰਬੰਧੀ ਸਾਡੇ ਨਾਲ ਖਾਸ ਤੌਰ ਤੇ ਉੱਘੇ ਵਿਸ਼ਵ ਚਿੰਤਕ, ਸਿਆਸੀ ਮਾਹਰ ਪ੍ਰੋਫੈਸਰ ਡਾਕਟਰ ਹਰਵਿੰਦਰ ਸਿੰਘ ਭੱਟੀ ਜੀ। ਸੋ ਭੱਟੀ ਸਾਹਿਬ, ਚੈਨਲ e-Mission Punjabi ਵੱਲੋਂ ਤੁਹਾਡਾ ਸਵਾਗਤ, welcome.
ਪ੍ਰਿਆ ਭਿੰਡਰ ਸਾਹਿਬ, ਸਤਿ ਸ੍ਰੀ ਅਕਾਲ। ਸਰੋਤਿਆਂ ਨੂੰ, ਦਰਸ਼ਕਾਂ ਨੂੰ, ਸਭਨਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਭੱਟ ਸਾਹਿਬ, ਭਾਰਤੀ ਜਨਤਾ ਪਾਰਟੀ ਹਕੂਮਤ ਦਾ ਭਾਵ ਕਿ ਲਗਾਤਾਰ ਤੀਜੀ ਵਾਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਨੂੰ ਪੀਐਮ ਦੀ ਕੁਰਸੀ ਉੱਤੇ ਲਿਜਾਣ ਲਈ ਹੁਣ ਹਰ ਸਿਆਸੀ ਹਰਬਾ ਵਰਤਣ ਦੇ ਰੌਂ ਦੇ ਵਿੱਚ ਹੈ, ਖਾਸ ਕਰਕੇ ਪੰਜਾਬ ਦੇ ਲਿਹਾਜ਼ ਦੇ ਵਿੱਚ। ਤੇ ਇੱਕ ਜਿਹੜੀ ਵੱਡੀ ਗੱਲ ਸਾਹਮਣੇ ਆ ਰਹੀ ਹੈ ਕਿ ਵਾਇਆ ਹਰਿਆਣਾ ਪੰਜਾਬ ਨੂੰ ਸੰਭਾਲਿਆ ਜਾਏ, ਅਜਿਹੇ ਸਾਰੇ ਮਾਮਲੇ ਹੈ। ਤੇ ਖਾਸ ਕਰਕੇ ਅੱਜ ਸੰਯੁਕਤ ਕਿਸਾਨ ਮੋਰਚਾ, ਇਸ ਨੇ ਦਿੱਲੀ ਦੇ ਵਿੱਚ 12-13 ਮਹੀਨੇ ਸੰਘਰਸ਼ ਵਿੱਢ ਕੇ ਪ੍ਰਧਾਨ ਮੰਤਰੀ ਮੋਦੀ ਨੂੰ ਕਾਲੇ ਕਾਨੂੰਨ ਵਾਪਸ ਕਰਨ ਲਈ ਮਜਬੂਰ ਕੀਤਾ। ਉਸ ਧਿਰ ਵੱਲੋਂ ਅੱਜ ਜਗਰਾਉਂ ਦੇ ਵਿੱਚ ਅੱਜ ਵੱਡੀ ਇੱਕ ਕਿਸਾਨ ਮਹਾਪੰਚਾਇਤ ਕੀਤੀ ਗਈ। ਉਸ ਪੰਚਾਇਤ ਉੱਤੇ ਪੰਜਾਬੀਆਂ ਦੀਆਂ, ਕਹਿ ਲਈਏ ਕਿ ਸਰਕਾਰਾਂ ਦੀਆਂ ਵੱਡੇ ਪੱਧਰ ਉੱਤੇ ਨਜ਼ਰਾਂ ਸਨ। ਉਹ ਮਾਮਲਾ ਅੱਜ ਕਿਵੇਂ ਰਿਹਾ, ਕਿਹੜੇ ਫੈਸਲੇ ਐਸਕੇਐਮ ਨੇ ਲਏ ਨੇ, ਕਿਉਂਕਿ ਚੋਣਾਂ ਦੇ ਲਿਹਾਜ਼ ਤੋਂ ਉਹ ਫੈਸਲੇ ਬੜੇ ਅਹਿਮ ਨੇ। ਡਾਕਟਰ ਸਾਹਿਬ, ਤੁਹਾਡੇ ਕੋਲ ਇਹ ਸਾਰਾ ਕੁਝ ਜਿਹੜਾ ਪਹੁੰਚਿਆ ਹੈ, ਉਹ ਅਸਲ ਦੇ ਵਿੱਚ ਅੱਜ ਦਾ ਪ੍ਰੋਗਰਾਮ ਜਿਹੜਾ ਐਸਕੇਐਮ ਦਾ ਸੀ ਕੀ ਸੀ ਤੇ ਕਿਹੜੇ ਕਿਹੜੇ ਫੈਸਲੇ ਉਲੀਕੇ ਹੈ, ਕਿਹੜੇ ਅਹਿਦ ਲਏ ਗਏ ਹੈ? ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਦੇਖੋ, ਬੜੇ ਦਿਨਾਂ ਦਾ ਉਹਨਾਂ ਨੇ ਅਨਾਉਂਸ ਕੀਤਾ ਹੋਇਆ ਸੀਗਾ ਕਿ ਅਸੀਂ ਮਹਾਂ ਪੰਚਾਇਤ ਕਰਾਂਗੇ ਜਗਰਾਉਂ ਦੇ ਵਿੱਚ, ਤੇ ਸਾਰੇ ਜਿਹੜੀਆਂ ਜਥੇਬੰਦੀਆਂ ਪਹਿਲਾਂ ਜਿਹੜੀਆਂ 32 ਜਥੇਬੰਦੀਆਂ ਵਾਲਾ ਜਿਹੜਾ ਐਸਕੇਐਮ ਸੀਗਾ, ਜਿਹਨੂੰ ਦੂਜੀ ਧਿਰ ਪੋਲੀਟੀਕਲ ਕਹਿੰਦੀ ਹੈ, ਇਹਦੇ ਚੋਂ ਇੱਕ ਹਿੱਸੇ ਨੇ ਇਲੈਕਸ਼ਨਾਂ 'ਚ ਵੀ ਹਿੱਸਾ ਲਿਆ ਸੀ, ਰਾਜੇਵਾਲ ਸਾਹਿਬ ਨੇ, ਦੂਜੇ ਪਾਸੇ ਉਗਰਾਹਾਂ ਸਾਹਿਬ ਨੇ, ਮਤਲਬ ਵੱਡੀਆਂ ਜਥੇਬੰਦੀਆਂ ਨੇ ਸਾਰੀਆਂ, ਉਹਨਾਂ ਨੇ ਅੱਜ ਮਤਲਬ ਮੀਟਿੰਗ ਕਰੀ ਤੇ ਮੀਟਿੰਗ ਕਰਕੇ ਉਹਨਾਂ ਨੇ ਬੜੇ ਅਹਿਮ ਫੈਸਲੇ ਕੀਤੇ ਨੇ। ਉਹਨਾਂ ਨੇ ਕਿਹਾ ਕਿ 13 ਦੀਆਂ 13 ਸੀਟਾਂ ਤੇ ਅਸੀਂ ਭਾਜਪਾ ਦਾ ਵਿਰੋਧ ਕਰਾਂਗੇ, ਕਾਲੇ ਝੰਡੇ ਦਿਖਾਵਾਂਗੇ, ਇਹਨਾਂ ਨੂੰ ਘੇਰ ਕੇ ਸਵਾਲ ਵੀ ਪੁੱਛਾਂਗੇ। ਪਲੱਸ ਉਹਨਾਂ ਨੇ ਜਿਹੜੀਆਂ ਮੰਗਾਂ ਨੇ ਉਹਨਾਂ ਦਾ ਵਿਸਥਾਰ ਦਿੱਤਾ ਹੈ, ਐਮਐਸਪੀ ਹੈ ਜਾਂ ਜਿਹੜਾ ਜਿੰਨੀਆਂ ਵੀ ਪਹਿਲੀਆਂ ਮੰਗਾਂ ਜਿਹੜੀਆਂ ਪੂਰੀਆਂ ਨਹੀਂ ਕੀਤੀਆਂ ਗਈਆਂ, ਮੰਨ ਲਓ ਐਮਐਸਪੀ ਸੀ, ਬਿਜਲੀ ਸੋਧ ਕਾਨੂੰਨ ਸੀਗਾ, ਜਾਂ ਮਤਲਬ ਉਹ ਲਖੀਮਪੁਰ ਖੇੜੀ ਵਾਲਾ ਸੀ, ਉਹ ਤੋਂ ਇਲਾਵਾ ਉਹਨਾਂ ਨੇ ਜਿਹੜਾ ਮਤਲਬ ਕਰਜ਼ਾ ਹੈ ਕਿਸਾਨਾਂ ਦੇ ਸਿਰ, ਉਹਦਾ ਮਤਲਬ ਉਹਨਾਂ ਨੇ ਕਿਹਾ ਕਿ ਉਹ ਮਾਫ ਕੀਤਾ ਜਾਵੇ, ਪਲੱਸ ਉਹਨਾਂ ਨੇ ਪੈਨਸ਼ਨ ਦੀ ਮੰਗ ਕੀਤੀ ਹੈ ਕਿ ਕਿਸਾਨਾਂ ਨੂੰ ਮਤਲਬ ਪੈਨਸ਼ਨ ਵੀ ਲੱਗਣੀ ਚਾਹੀਦੀ ਹੈ। ਪਰ ਉਹਨਾਂ ਨੇ ਬਿਲਕੁਲ ਬਿਗਲ ਵਜਾ ਦਿੱਤਾ ਬੜਾ ਤਕੜੇ ਤਰੀਕੇ ਦੇ ਨਾਲ। ਔਰ ਇਸ ਤੋਂ ਇਲਾਵਾ ਤੁਹਾਨੂੰ ਪਤਾ ਹੋਣਾ ਕਿ ਕੱਲ੍ਹ ਦੀ ਗੱਲ ਹੈ ਕਿ ਜਿਹੜਾ ਦੂਜਾ ਨਾਨ ਪੋਲੀਟੀਕਲ SKM ਹੈਗਾ ਡੱਲੇਵਾਲ ਤੇ ਪੰਧੇਰ ਸਾਹਿਬ ਵਾਲਾ, ਉਹਨਾਂ ਨੇ ਵੀ ਮੇਰਾ ਖਿਆਲ ਹੈ ਇਕੱਠ ਰੱਖਿਆ ਹੋਇਆ, ਮਤਲਬ 22 ਤਰੀਕ ਦਾ ਉਹਨਾਂ ਨੇ ਆਪਣੇ ਮੋਰਚੇ ਜਿੱਥੇ ਜਿੱਥੇ ਲੱਗੇ ਨੇ ਉਹਨਾਂ ਤੇ ਇਕੱਠ ਰੱਖਿਆ। ਉਹਨਾਂ ਨੇ ਵੀ ਕੱਲ੍ਹ ਫੈਸਲਾ ਕੀਤਾ ਸੀ ਕਿ ਅਸੀਂ ਮੋਦੀ ਨੂੰ ਸਵਾਲ ਕਰਾਂਗੇ, ਕਾਲੇ ਝੰਡੇ ਦਿਖਾਵਾਂਗੇ, ਪਲੱਸ ਅਸੀਂ ਜਿਹੜੇ BJP ਦੇ ਮੰਤਰੀ ਨੇ ਜਾਂ BJP ਦੇ ਜਿਹੜੇ ਕੈਂਡੀਡੇਟ ਨੇ ਉਹਨਾਂ ਦੇ ਘਰਾਂ ਅੱਗੇ ਵੀ ਅਸੀਂ ਇਹ ਲਾਵਾਂਗੇ। ਪਰ ਇਹ ਦਿਨੋਂ ਦਿਨ ਬੇਸਿਕਲੀ ਜਿਹੜੇ ਪੰਜਾਬ ਦੇ ਵਿੱਚ BJP versus ਕਿਸਾਨ ਹੈ ਜਿਹੜਾ, ਇਹ ਗੱਲ ਵੱਧਦੀ ਜਾ ਰਹੀ ਹੈ। ਆਪਾਂ ਦੇਖਿਆ ਸੀ ਕਿ ਜਿਸ ਤਰੀਕੇ ਦੇ ਨਾਲ ਹੰਸਰਾਜ ਹੰਸ ਨੇ, ਮਤਲਬ ਰਵਨੀਤ ਸਿੰਘ ਬਿੱਟੂ ਨੇ ਜਿਸ ਤਰੀਕੇ ਦੇ ਮਤਲਬ ਧਮਕੀਆਂ ਦਿੱਤੀਆਂ ਸਿੱਧੀਆਂ ਔਰ ਬੜੀਆਂ ਸਖਤ ਟਿੱਪਣੀਆਂ ਕਰੀਆਂ, ਔਰ ਇਹ ਵੀ ਕਿਹਾ ਕਿ ਅਸੀਂ ਆ ਹੀ ਰਹੇ ਹਾਂ, ਮਤਲਬ 1 ਤਰੀਕ ਨੂੰ ਅਸੀਂ ਉਦੋਂ ਬਾਅਦ ਤੁਹਾਨੂੰ ਦਿਖਾਵਾਂਗੇ ਆਪਣੇ ਜਲਵੇ। ਮਤਲਬ ਇਹ ਕੋਈ ਮੇਰਾ ਖਿਆਲ ਹੈ ਕਿ ਮਤਲਬ ਬਹੁਤ ਹੀ ਕਿਸੇ ਮੰਦੇ ਪਾਸੇ ਨੂੰ ਜਾ ਰਹੀ ਲੱਗਦੀ ਹੈ ਸਿਚੁਏਸ਼ਨ, ਕਿ ਗੌਰਮੈਂਟਾਂ ਵਾਲਾ ਜਾਂ ਪੋਲੀਟੀਕਲ ਪਾਰਟੀਆਂ ਵਾਲੀ ਜ਼ਿੰਮੇਵਾਰੀ ਨਹੀਂ ਹੈ ਇਹ ਤਾਂ। ਜਿਸ ਤਰੀਕੇ ਦੇ ਨਾਲ ਕੋਈ ਮਤਲਬ ਵਾਰਿੰਗ ਗਰੁੱਪਸ ਹੁੰਦੇ ਨੇ ਨਾ, ਜਿਵੇਂ ਸਿਵਲ ਵਾਰ ਲੱਗੀ ਹੋਵੇ, ਉਸ ਤਰੀਕੇ ਦੇ ਨਾਲ BJP deal ਕਰ ਰਹੀ ਹੈ। ਪਰ ਜਿਹੜਾ ਇਹ ਬਿਆਨ ਹੈ ਬੜਾ ਅਨਫੋਰਚੂਨੇਟ ਹੈ ਕਿ ਹਰਿਆਣੇ ਦੇ ਵਿੱਚ ਸਾਰੀ ਦੀ ਸਾਰੀ ਲੀਡਰਸ਼ਿਪ ਉਤਰ ਰਹੀ ਹੈ, ਕਿਉਂਕਿ 25 ਨੂੰ ਇਲੈਕਸ਼ਨ ਹੈ ਹਰਿਆਣੇ ਦੀ, 25 ਮਈ ਨੂੰ। ਸੋ 23-24 ਨੂੰ ਪੰਜਾਬ ਹਰਿਆਣਾ 'ਚ ਮੋਦੀ ਸਾਹਿਬ ਤੋਂ ਲੈ ਕੇ ਅਮਿਤ ਸ਼ਾਹ ਤੋਂ ਲੈ ਕੇ ਸਾਰੇ ਦੇ ਸਾਰੇ ਉਹਨਾਂ ਨੇ ਝੋਕਤੇ ਨੇ ਆਪਣੇ, ਜਿੰਨੀ ਵੀ ਉਹਨਾਂ ਦੀ ਕਹਿ ਲਓ ਸ਼ਕਤੀ ਹੈ।
ਜੀ ਜੀ
ਔਰ ਨਾਲ ਇਹ ਵੀ ਬਿਆਨ ਆਇਆ ਜਿਹੜਾ ਬਹੁਤ ਹੀ ਬਦਕਿਸਮਤ ਹੈ, ਕਹਿੰਦੇ ਹਰਿਆਣੇ ਦੇ ਉੱਪਰ ਸਾਡੀ ਸਰਕਾਰ ਹੋਣੀ ਜਾਂ ਕਬਜ਼ਾ ਕਰਨਾ ਇਸ ਲਈ ਬੜਾ ਜ਼ਰੂਰੀ ਹੈ ਕਿ ਪੰਜਾਬ ਨੂੰ ਅਸੀਂ ਕੰਟਰੋਲ ਕਰਨਾ ਚਾਹੁੰਦੇ ਹਾਂ ਹਰਿਆਣੇ ਦੇ ਥਰੂ। ਜਿਸ ਤਰੀਕੇ ਦੇ ਨਾਲ ਖੱਟੜ ਸਾਹਿਬ ਨੇ ਜਦੋਂ ਮੋਰਚਾ ਲੱਗਿਆ, ਕਿਸਾਨਾਂ ਨੂੰ ਨਹੀਂ ਜਾਣ ਦਿੱਤਾ ਗਿਆ, ਜਾਂ ਜਿਸ ਤਰੀਕੇ ਦੇ ਨਾਲ ਇਹਦੇ ਉੱਪਰ ਸੁਖਬੀਰ ਸਿੰਘ ਬਾਦਲ ਦਾ ਵੀ ਬੜਾ ਸਖਤ ਟਵੀਟ ਆਇਆ ਕਿ ਪਹਿਲਾਂ ਵੀ ਜਦੋਂ ਏਸ਼ੀਆਡ ਗੇਮਸ ਹੋਈਆਂ ਸੀ ਉਦੋਂ ਵੀ ਹਰਿਆਣੇ ਦੇ ਵਿੱਚ ਰੋਕਿਆ ਗਿਆ ਸੀ।
ਜੀ
ਸੋ ਬੇਸਿਕਲੀ ਉਹ ਹਰਿਆਣਾ ਵਰਸਸ ਪੰਜਾਬ ਹੈ ਜਿਹੜਾ ਇਹ ਬਣਾਉਣਾ ਚਾਹੁੰਦੇ ਨੇ ਅਸਲ ਦੇ ਵਿੱਚ, ਔਰ ਹਰਿਆਣੇ ਨੂੰ ਯੂਜ਼ ਕਰਕੇ ਚਾਹੇ ਉਹ ਕਮਿਊਨਲ ਰੰਗਤ ਦੇਣ ਜਾਂ ਕੁਝ ਕਰਨ, ਕਿਸਾਨਾਂ ਨੂੰ ਪਾੜਨਾ ਚਾਹੁੰਦੇ ਨੇ, ਕਿਉਂਕਿ ਕਿਸਾਨ ਉਹਨਾਂ ਦੇ ਲਈ ਬੜੀ ਵੱਡੀ ਮੁਸ਼ਕਲ ਬਣੇ ਹੋਏ ਨੇ। ਪਰ ਹਰਿਆਣੇ ਤੋਂ ਜੋ ਗਰਾਊਂਡ ਲੈਵਲ ਤੋਂ ਰਿਪੋਰਟਾਂ ਆ ਰਹੀਆਂ ਨੇ, ਹਰਿਆਣੇ ਦੇ ਵਿੱਚ ਜਿੰਨੇ ਵੀ ਕਿਸਾਨ ਨੇ, ਖਾਸ ਕਰਕੇ ਜਿਹੜੇ ਜਾਟ ਨੇ, ਉਹਨਾਂ ਨੇ ਧਾਰ ਲਿਆ ਕਿ BJP ਨੂੰ ਕਿਸੇ ਕੀਮਤ ਤੇ ਜਿੱਤਣ ਨਹੀਂ। ਸੋ BJP ਲਈ ਵੀ ਤੇ ਕਿਸਾਨਾਂ ਲਈ ਵੀ do and ਡਾਈ ਦਾ ਸਵਾਲ ਹੈ ਹੁਣ।
ਜੀ। ਕਹਿਣ ਦਾ ਭਾਵ ਕਿ ਜਿਹੜੀ ਅੱਜ ਜਗਰਾਉਂ ਦੇ ਵਿੱਚ ਕਿਸਾਨ ਮਹਾਪੰਚਾਇਤ ਹੋਈ ਹੈ, ਉਹਦੇ ਨਾਲ ਕਿਸਾਨਾਂ ਨੇ ਜਿਹੜਾ ਆਪਣਾ ਉਹਨਾਂ ਦਾ ਸੰਘਰਸ਼ ਸੀਗਾ ਉਹਨੂੰ ਪੱਕੇ ਪੈਰੀ ਹੋਰ ਅੱਗੇ ਵਧਣ ਦਾ ਫੈਸਲਾ ਲਿਆ ਹੈ। ਸਿੱਧਾ ਕਹਿਣ ਦਾ ਭਾਵ ਕਿ ਇੱਕ ਸਿਆਸੀ ਸੇਧ ਕਿ BJP ਨੂੰ ਜਿਹੜੀਆਂ ਪੰਜਾਬ ਦੀਆਂ 13 ਦੀਆਂ 13 ਸੀਟਾਂ ਨੇ ਉਹਨਾਂ ਦੇ ਵਿੱਚ ਅਸੀਂ ਉਹਨਾਂ ਨੂੰ ਹਰਾਉਣਾ ਹੈ।
ਹੁਣ ਡਾਕਟਰ ਸਾਹਿਬ, ਕਿਉਂਕਿ ਬੀਜੇਪੀ ਦੇ ਵੀ ਜਿਹੜੇ ਸਿਆਸੀ ਹੱਥ ਬੜੇ ਲੰਬੇ ਹੈ, ਵੱਡੀ ਪਾਰਟੀ ਹੈ, ਦੁਨੀਆ ਦੇ ਵਿੱਚ ਇਸ ਪਾਰਟੀ ਦਾ ਨਾਂ ਹੈ, 10 ਸਾਲਾਂ ਤੋਂ ਦੇਸ਼ ਦੀ ਹਕੂਮਤ ਧਿਰ ਦੇ ਵਿੱਚ ਹੈ, ਕਿ ਕਿਵੇਂ ਸੌਖਿਆਂ ਜਿਹੜੇ ਕਿਸਾਨ ਨੇ ਉਹ ਬੀਜੇਪੀ ਨੂੰ ਹਰਾ ਸਕਣਗੇ? ਇਹ ਇੱਕ ਵੱਡਾ ਸਵਾਲ ਹੈ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਕਈ ਵੱਡੇ ਸਿਆਸੀ ਆਗੂ ਬੀਜੇਪੀ ਦਾ ਹਿੱਸਾ ਬਣ ਰਹੇ ਨੇ, ਜੁੜ ਰਹੇ ਨੇ ਨਾਲ। ਤਾਂ ਅਜਿਹੇ ਮਾਹੌਲ ਦੇ ਵਿੱਚ ਜਦੋਂ ਬੀਜੇਪੀ ਦੇ ਕੁਝ ਆਗੂ ਜਿਹੜੇ ਚੋਣਾਂ ਵੀ ਲੜ ਰਹੇ ਹੋਣ, ਉਹ ਵੱਖਰੀ ਤਰ੍ਹਾਂ ਦੇ ਕਿਸਾਨੀ ਨੂੰ ਤੰਜ ਕੱਸ ਰਹੇ ਹੋਣ, ਉਸ ਸਥਿਤੀ ਦੇ ਵਿੱਚ ਕੀ ਕਿਸਾਨ ਸਮਰੱਥ ਨੇ ਕਿ ਬੀਜੇਪੀ ਨੂੰ ਕੋਈ ਸਿਆਸੀ ਡੈਂਟ ਪਾ ਸਕਣਗੇ ਜਾਂ ਨਹੀਂ?
ਦੇਖੋ ਭਿੰਡਰ ਸਾਹਿਬ, ਉਹਨਾਂ ਦਾ ਸਿਆਸੀ ਤੌਰ ਤੇ ਵੋਟਾਂ ਤੇ ਕੀ ਪ੍ਰਭਾਵ ਪੈਂਦਾ, ਇਹ ਤਾਂ ਆਪਣੇ ਆਪ ਦੇ ਵਿੱਚ ਥੋੜ੍ਹੀ ਜਿਹੀ ਡਿਫਰੈਂਟ ਗੱਲ ਹੈ, ਕਿਉਂਕਿ ਜੋ ਕੌਨਫੀਡੈਂਸ ਹੰਸਰਾਜ ਹੰਸ ਤੇ ਬਿੱਟੂ ਜੀ ਦੀਆਂ ਗੱਲਾਂ ਦੇ ਵਿੱਚੋਂ ਸਮਝ ਆਇਆ, ਉਹ ਇਹ ਹੈ ਕਿ ਬੀਜੇਪੀ ਜੇ ਹੋਰ ਕੁਝ ਵੀ ਨਹੀਂ ਤਾਂ ਮਸ਼ੀਨਾਂ ਦੇ ਨਾਲ ਜ਼ਰੂਰ ਜਿੱਤ ਜਾਊਗੀ।
ਜੀ।
ਗਰਾਊਂਡ ਪੱਧਰ ਦੇ ਉੱਪਰ ਸਾਰੇ ਹਿੰਦੁਸਤਾਨ ਤੋਂ ਜਿਹੜੀਆਂ ਖਬਰਾਂ ਆ ਰਹੀਆਂ ਨੇ, ਜਿਹੜਾ ਇਹਨਾਂ ਦੀ ਹਾਲਤ ਪਤਲੀ ਹੋਈ ਹੋਈ ਹੈ, ਜਯੰਤ ਸਿਨਹਾ ਨੂੰ ਅੱਜ ਇਹਨਾਂ ਨੇ ਨੋਟਿਸ ਇਸ਼ੂ ਕਰਤਾ ਕਿ ਤੁਸੀਂ ਕੰਪੇਨਿੰਗ ਨਹੀਂ ਸਾਡੇ ਲਈ ਕਰ ਰਹੇ।
ਹੂੰ
ਬੀਜੇਪੀ ਦੀ ਹਾਲਤ ਬਹੁਤ ਪਤਲੀ ਹੈ।
ਹੂੰ
ਕੱਲ੍ਹ ਯੂਪੀ ਦੇ ਵਿੱਚ ਇਲੈਕਸ਼ਨਾਂ ਹੋ ਕੇ ਹਟੀਆਂ ਨੇ, 25 ਨੂੰ ਤੁਸੀਂ ਹਰਿਆਣਾ ਦੇ ਗਰਾਊਂਡ ਲੈਵਲ ਦੇ ਉੱਪਰ ਬੀਜੇਪੀ ਦੇ ਖਿਲਾਫ ਇੱਕ ਵੱਡੀ ਮੁਹਿੰਮ ਚੱਲੀ ਹੋਈ ਹੈ। ਉਹਨੂੰ ਇਹ ਇਲੈਕਸ਼ਨਾਂ ਨੂੰ ਮਤਲਬ ਕਿਸੇ ਤਰੀਕੇ ਦੇ ਨਾਲ ਵੋਟਾਂ 'ਚ ਹੇਰਾਫੇਰੀ ਕਰਕੇ, ਕਿਉਂਕਿ ਇਲੈਕਸ਼ਨ ਕਮਿਸ਼ਨ ਇਹਨਾਂ ਦੇ ਹੱਥ ਦੇ ਵਿੱਚ ਹੈ, ਜਾਂ ਇਸ ਤਰੀਕੇ ਨਾਲ ਕਹਿ ਲਓ ਕਿ ਮਸ਼ੀਨਾਂ ਦੀ ਦੁਰਵਰਤੋਂ ਕਰਕੇ ਹੋ ਸਕਦਾ ਹੈ ਮੈਂਡੇਟ ਕੋਈ ਸੱਚਾ ਝੂਠਾ ਲੈ ਲੈਣ।
ਹੂੰ
ਪਰ ਇੱਕ ਗੱਲ ਮੈਂ ਤੁਹਾਨੂੰ ਦੱਸ ਰਿਹਾ, ਜਿਹੜੀ ਜਿੰਨੀ ਦਲ ਬਦਲੀ ਹੋਈ ਹੈ, ਜੇ ਤੁਸੀਂ ਉਹਦੇ ਉੱਪਰ ਨਿਗਾਹ ਮਾਰੋ ਕਿ ਇੰਡੀਅਨ ਪੋਲਿਟੀ ਦੇ ਵਿੱਚ, ਇੰਡੀਅਨ ਸਿਆਸਤ ਦੇ ਵਿੱਚ ਸਫਬੰਦੀ ਹੋ ਰਹੀ ਹੈ।
ਹੂੰ ਜੀ।
ਇੱਕ ਪਾਸੇ ਉਹ ਲੋਕ ਨੇ ਬਿਲਕੁਲ ਸੱਤਾ ਪ੍ਰਸਤ ਨੇ, ਉਹ ਕਿਸੇ ਕੀਮਤ ਤੇ ਕੋਈ ਪਾਰਟੀ ਹੋਵੇ ਕੁਛ ਹੋਵੇ, ਉਹ ਛੱਡ ਛਡਾ ਕੇ ਕਾਰਪੋਰੇਟਾਂ ਦੀ ਸ਼ਰਨ 'ਚ ਜਾ ਰਹੇ ਨੇ ਇਸ ਦੇ ਵਿੱਚ।
ਹੂੰ
ਸੋ ਦੂਜੇ ਪਾਸੇ ਕਿ ਜਿਹੜੇ ਕਿਸਾਨ ਨੇ, ਮਜ਼ਦੂਰ ਨੇ, ਸਟੂਡੈਂਟ ਨੇ, ਮੁਲਾਜ਼ਮ ਨੇ ਜਾਂ ਹੋਰ ਨੇ, ਉਹ ਬਿਲਕੁਲ ਮਾੜੀ ਪੋਜੀਸ਼ਨ ਦੇ ਵਿੱਚ ਨੇ।
ਹੂੰ ਜੀ ਜੀ ਜੀ।
ਉਹਨਾਂ ਕੋਲ ਕੋਈ ਸਾਧਨ ਨਹੀਂ ਹਨ ਜ਼ਿਆਦਾ, ਚਾਹੇ ਉਹ ਸਾਡੀਆਂ ਓਲੰਪਿਕ ਤੋਂ ਲੈ ਕੇ ਮੈਡਲ ਲੈਣ ਵਾਲੀਆਂ ਲੜਕੀਆਂ ਸੀਗੀਆਂ ਉਹਨਾਂ ਤੋਂ ਲੈ ਕੇ, ਚਾਹੇ ਉਹ ਵੱਡੇ ਨੇ ਚਾਹੇ ਛੋਟੇ ਨੇ, ਜਿਹੜਾ ਉਹਨਾਂ ਦੇ ਨਾਲ ਨਹੀਂ ਖੜਾ ਉਹਨੂੰ ਦੁਸ਼ਮਣ ਦੇ ਤੌਰ ਤੇ ਟਰੀਟ ਕੀਤਾ ਜਾ ਰਿਹਾ। ਸੋ ਇਸ ਕਰਕੇ ਮਿਨੋਰਟੀਜ਼, ਕਿਸਾਨ ਜਾਂ ਜਿਹੜੇ ਆਮ ਲੋਕ ਨੇ, ਉਹਨਾਂ ਦੇ ਲਈ ਬੜਾ ਸੰਕਟ ਦਾ ਸਮਾਂ ਆਉਣ ਵਾਲਾ ਮੇਰੇ ਖਿਆਲ ਦੇ ਵਿੱਚ। ਜੇ ਬੀਜੇਪੀ ਟੁੱਟੇ ਭੱਜੀ ਮੈਜੋਰਟੀ ਦੇ ਨਾਲ ਆ ਜਾਂਦੀ ਹੈ ਤਾਂ ਵੀ, ਨਹੀਂ ਆਉਂਦੀ ਤਾਂ ਵੀ, ਪਰ ਮੈਨੂੰ ਲੱਗਦਾ ਵੀ ਇੱਕ ਵਾਰ ਖਿਲਾਰੇ ਦਾ ਦੌਰ ਜਿਹੜਾ ਚੱਲਣ ਵਾਲੇ ਪਾਸੇ ਹੈ, ਕਿਉਂਕਿ ਇੰਡੀਅਨ ਸਟੇਟ ਦੇ ਜਿਹੜੇ ਇੰਡੀਅਨ ਤਖਤ ਹੈ ਜਿਹੜਾ, ਉਹਦੇ ਪਾਵੇ ਚਰਮਰਾ ਰਹੇ ਨੇ, ਡੋਲ ਰਹੇ। ਮਤਲਬ ਮਾਮੂਲੀ ਗੱਲ ਵੀ ਕਿਸਾਨਾਂ ਦੀ ਹੈ ਕਿ ਉਹਨਾਂ ਦੀ ਨੀਂਦ ਹਰਾਮ ਕਰ ਦਿੰਦੀ ਹੈ।
ਹੂੰ
ਪਰ ਇੱਥੋਂ ਤੱਕ ਕਿ ਮਤਲਬ ਹਰਿਆਣੇ 'ਚ ਉਹਨਾਂ ਨੂੰ ਸੀਐਮ ਚੇਂਜ ਕਰਨਾ ਪਿਆ, ਬੁਰੀ ਹਾਲਤ ਉਹਨਾਂ ਦੀ ਹੋ ਗਈ।
ਹੂੰ ਜੀ ਜੀ।
ਸੋ ਇਹ ਇੱਕ ਲੈਵਲ ਦੇ ਉੱਪਰ ਇਹ ਹੈ ਕਿ ਹਕੂਮਤ ਡਰੀ ਵੀ ਹੋਈ ਹੈ, ਪਰ ਹਕੂਮਤ ਬਹੁਤ ਜ਼ਿਆਦਾ ਰਿਵੈਂਜਫੁਲ ਵੀ ਹੈ। ਕਿਸਾਨ ਆਗੂਆਂ ਨੂੰ ਬੜੇ ਅਲਰਟ ਰਹਿਣ ਦੀ ਜ਼ਰੂਰਤ ਹੈ, ਪਰ ਉਹਨਾਂ ਨੂੰ ਇਕੱਠੇ ਹੋਣ ਦੀ ਵੀ ਜ਼ਰੂਰਤ ਹੈ।
ਹੂੰ
ਕਿਉਂਕਿ ਉਹਨਾਂ ਦੀਆਂ ਛੋਟੀਆਂ ਮੋਟੇ ਜਿਹੜੇ ਮਤਭੇਦ ਨੇ, ਉਹਨਾਂ ਦੇ ਜਿਹੜੇ ਡਿਫਰੈਂਸਸ ਨੇ, ਉਹਨਾਂ ਨੂੰ ਵੀ ਹਕੂਮਤਾਂ ਵਰਤ ਰਹੀਆਂ ਨੇ। ਜਿਹੜੇ ਸੱਤਾਧਾਰੀ ਨੇ ਉਹ ਬਿਲਕੁਲ ਇਕੱਠੇ ਨੇ। ਆਪਾਂ ਨੇ ਦੇਖਿਆ ਜਦੋਂ ਮੋਰਚਾ ਲੱਗਿਆ ਇਹ ਕਿਸਾਨਾਂ ਦਾ, ਜਿਹੜੀਆਂ ਦੂਜੀਆਂ ਕਿਸਾਨ ਜਥੇਬੰਦੀਆਂ ਤਾਂ ਨਹੀਂ ਆਈਆਂ, ਕਿਸਾਨ ਤਾਂ ਡਿਫਰੈਂਟ ਸੀਗੇ ਆਪਸ ਦੇ ਵਿੱਚ, ਪਰ ਮਾਨ ਸਾਹਿਬ ਤੇ ਆਪਣੇ ਮਤਲਬ ਜਿਹੜੇ ਉੱਥੋਂ ਮੰਤਰੀ ਆਉਂਦੇ ਸੀ ਚੰਡੀਗੜ੍ਹ ਦੇ ਵਿੱਚ, ਉਹਨਾਂ ਦੇ ਨਾਲ ਮਾਨ ਸਾਹਿਬ ਵੀ ਆਪਣੇ 4-4 ਵਜੇ ਤੱਕ ਮੀਟਿੰਗਾਂ ਕਰਦੇ ਸੀ। ਯਾਰ ਕੋਈ ਕੇਸ ਦਰਜ ਨਹੀਂ ਕੀਤਾ ਗਿਆ ਪ੍ਰੋਪਰਲੀ। ਸ਼ੁਭਕਰਨ ਸਿੰਘ ਦੇ ਜਿਹੜੇ ਕੇਸ ਦੇ ਵਿੱਚ ਵੀ 0 FIR ਦਰਜ ਕੀਤੀ ਗਈ। ਸੋ ਇਸ ਕਰਕੇ ਸਮਝ ਕੇ ਚੱਲਣਾ ਚਾਹੀਦਾ ਹੈ ਕਿ ਇੱਕ ਪਾਸੇ ਸੱਤਾਧਾਰੀ ਲੋਕ ਨੇ, ਇੱਕ ਪਾਸੇ ਆਮ ਲੋਕ ਨੇ, ਚਾਹੇ ਉਹ ਕਿਸਾਨ ਨੇ, ਮਜ਼ਦੂਰ ਨੇ, ਮਿਨੋਰਟੀਜ਼ ਨੇ, ਜੋ ਮਰਜ਼ੀ ਹੈ। ਇਹ ਸਫਬੰਦੀ ਹੋ ਰਹੀ ਹੈ। ਅਰੇ ਇਲੈਕਸ਼ਨਾਂ ਬਿਲਕੁਲ ਉਸ ਪੱਧਰ ਦੇ ਉੱਪਰ ਆਈਆਂ ਖੜੀਆਂ ਨੇ। ਜਿਹੜੀਆਂ ਦੂਜੀਆਂ ਪਾਰਟੀਆਂ, ਵਿਰੋਧੀ ਪਾਰਟੀਆਂ ਲੜ ਰਹੀਆਂ ਨੇ, ਉਹ ਵੀ ਡੈਮੋਕ੍ਰੇਸੀ ਬਚਾਉਣ ਦੇ ਨਾਂ ਹੇਠ ਇਸੇ ਗੱਲ ਲਈ ਲੜ ਰਹੀਆਂ ਨੇ ਕਿ ਕੀ ਥੋੜ੍ਹਾ ਬਹੁਤ ਡੈਮੋਕ੍ਰੈਟਿਕ ਲੋਕਤੰਤਰ ਦਾ ਸਪੇਸ ਰਹੂਗਾ ਜਾਂ ਨਹੀਂ ਰਹੂਗਾ। ਸੋ ਕਿਸਾਨਾਂ ਨੇ ਆਪਣੀ ਧਿਰ ਚੁਣ ਲਈ ਹੈ, ਉਹ ਬੀਜੇਪੀ ਨੂੰ ਤਾਂ ਕਿਸੇ ਕੀਮਤ ਤੇ ਵੀ ਨਹੀਂ ਬਰਦਾਸ਼ਤ ਕਰਨਗੇ।
ਬਿਲਕੁਲ ਡਾਕਟਰ ਸਾਹਿਬ, ਜਗਰਾਵਾਂ ਦੀ ਰੈਲੀ ਦੇ ਵਿੱਚ ਅੱਜ ਇੱਕ ਜਿਹੜੀ ਵੱਖਰੀ ਗੱਲ ਕਿਸਾਨਾਂ ਨੇ ਇੱਕ ਉਭਾਰੀ ਵੀ ਤੇ ਖਦਸ਼ਾ ਵੀ ਜ਼ਾਹਰ ਕੀਤਾ, ਚਿੰਤਾ ਵੀ ਪ੍ਰਗਟਾਈ ਕਿ ਮੋਦੀ ਸਾਹਿਬ ਕਹਿ ਰਹੇ ਨੇ ਕਿ ਕਿਸਾਨਾਂ ਜਿਹੜੇ ਫਸਲ ਦੇ ਆਮਦਨ ਹੈ ਉਹ ਦੁੱਗਣੀ ਹੋ ਚੁੱਕੀ ਹੈ, ਭਾਜਪਾ ਵੱਲੋਂ ਅਜਿਹਾ ਕਿਹਾ ਜਾ ਰਿਹਾ ਹੈ। ਜਦੋਂ ਕਿ ਕਿਸਾਨ ਧਿਰਾਂ ਨੇ ਅੱਜ ਇਹ ਗੱਲ ਵੱਡੇ ਪੱਧਰ ਉੱਤੇ ਉਭਾਰੀ ਕਿ ਨਹੀਂ, ਕਿਸਾਨੀ ਸਿਰ ਬਲਕਿ ਕਰਜ਼ਾ ਕਈ ਗੁਣਾ ਵੱਧ ਹੋਰ ਚੜ੍ਹ ਗਿਆ, ਕਰਜ਼ਾ ਚੜ੍ਹ ਚੁੱਕਾ ਹੈ ਪਰ ਫਸਲ ਦੇ ਜਿਹੜੇ ਭਾਅ ਉਹ ਦੁੱਗਣੇ ਨਹੀਂ ਹੋਏ ਤੇ 18.5 ਲੱਖ ਕਰੋੜ ਰੁਪਈਆ ਕਿਸਾਨੀ ਸਿਰ ਕਰਜ਼ੇ ਦਾ ਅੱਜ ਇੱਕ ਅੰਕੜਾ ਕਿਸਾਨ ਲੀਡਰਾਂ ਨੇ ਵੀ ਅੱਜ ਉਸ ਰੈਲੀ ਦੇ ਵਿੱਚ ਦਿੱਤਾ ਹੈ। ਦੂਜੇ ਬੰਨੇ ਪ੍ਰਧਾਨ ਮੰਤਰੀ ਮੋਦੀ ਦੀ ਰੈਲੀ ਨੂੰ ਸਫਲ ਬਣਾਉਣ ਲਈ ਪੰਜਾਬ ਸਰਕਾਰ ਵੀ ਪੱਬਾਂ ਭਾਰ ਹੈ ਤੇ ਹੋਰ ਜਿਹੜੀਆਂ ਸਿਕਿਉਰਿਟੀ ਫੋਰਸਸ ਵੀ ਪੂਰੀ ਤੈਨਾਤੀ ਦੇ ਨਾਲ ਹਰ ਪਾਸੇ ਮੁਸਤੈਦੀ ਹੈ ਤੇ ਪੰਜਾਬ ਸਰਕਾਰ ਵੱਲੋਂ ਪੰਜਾਬ ਪੁਲਿਸ ਦੇ ਅਧਿਕਾਰੀਆਂ ਤੇ ਕਰਮਚਾਰੀਆਂ ਦੀਆਂ ਜਿਹੜੀਆਂ ਛੁੱਟੀਆਂ ਨੇ ਉਹ 2 ਮਈ ਤੱਕ ਚੋਣਾਂ ਦੇ ਮੱਦੇਨਜ਼ਰ, ਅਜਿਹੇ ਸਾਰੇ ਸਿਲਸਿਲੇ ਦੇ ਮੱਦੇਨਜ਼ਰ ਉਹ ਫਿਲਹਾਲ ਰੱਦ ਕਰ ਦਿੱਤੀਆਂ ਗਈਆਂ ਨੇ। ਕਹਿਣ ਦਾ ਭਾਵ ਕਿ ਕਿਸੇ ਵੱਡੀ ਵਜ੍ਹਾ ਤੇ ਬਿਨਾਂ ਹੁਣ ਕੋਈ ਅਧਿਕਾਰੀ ਜਾਂ ਕਰਮਚਾਰੀ ਛੁੱਟੀ ਵੀ ਨਹੀਂ ਲੈ ਸਕੇਗਾ, ਨਾ ਉਹ ਜਾਏਗਾ। ਕਹਿਣ ਦਾ ਭਾਵ ਕਿ ਇਹ ਚੋਣ ਦੰਗਲ ਐਤਕੀਂ ਇੱਕ ਤਰ੍ਹਾਂ ਦੀ ਤਰਜ਼ ਉੱਤੇ ਸਾਹਮਣੇ ਆਪਾਂ ਵੱਡੀ ਲੋੜ ਹੈ ਕਿ ਪੰਜਾਬ ਇਹ ਸਾਰੇ ਮਾਹੌਲ ਸ਼ਾਂਤਮਈ ਬਣਾਈ ਰੱਖੇ ਪੰਜਾਬ ਖਾਸ ਕਰਕੇ। ਪਰ ਇੱਥੇ ਜਿਹੜੀ ਇੱਕ ਹੋਰ ਕਿਸਾਨੀ ਧਿਰਾਂ ਨੇ ਸਿਆਸੀ ਲੰਗੋਟ ਕੱਸਿਆ, ਉਮੀਦਵਾਰਾਂ ਨੂੰ ਹੁਣ ਕਾਲੇ ਝੰਡੇ ਦਿਖਾਏ ਜਾ ਰਹੇ ਨੇ। ਅਗਲੀ ਗੱਲ ਕਿ ਉਹ ਕਹਿ ਰਹੇ ਨੇ ਕਿ ਅਸੀਂ ਪ੍ਰਧਾਨ ਮੰਤਰੀ ਨੂੰ ਵੀ ਕਾਲੇ ਝੰਡੇ ਦਿਖਾਵਾਂਗੇ, ਗੋ ਬੈਕ ਦੇ ਨਾਅਰੇ ਲਗਾਵਾਂਗੇ, ਪਰ ਕਿਵੇਂ ਉਹ ਪ੍ਰਧਾਨ ਮੰਤਰੀ ਤੱਕ ਪਹੁੰਚ ਸਕਣਗੇ? ਜੇਕਰ ਦੂਰੋਂ ਉਹ ਅਜਿਹਾ ਸੀਨ ਕ੍ਰੀਏਟ ਕਰਨਗੇ ਤਾਂ ਉਹਦਾ ਕੋਈ ਮਹੱਤਵ ਨਹੀਂ ਰਹਿਣਾ। ਡਾਕਟਰ ਸਾਹਿਬ, ਕਿਵੇਂ ਦੇਖਦੇ ਹੋ ਅਜਿਹੇ ਸਾਰੇ ਸੀਨ ਨੂੰ, ਜੇਕਰ ਅਗਾਊਂ ਤੁਸੀਂ ਭਾਂਪ ਸਕੋ?
ਜੀ ਬਿਲਕੁਲ ਬਿਲਕੁਲ, ਜਿਹੜੀ ਸਟੇਟ ਦੀ ਸ਼ਕਤੀ ਹੈ, ਰਾਜ ਭਾਗ ਦੀ ਸ਼ਕਤੀ ਹੈ, ਸੱਤਾ ਦੀ ਸ਼ਕਤੀ ਹੈ, ਉਹ ਪੂਰੀ ਐਨ ਮਤਲਬ ਜਾਹੋ ਜਲਾਓ ਦੇ ਨਾਲ ਗਰਾਊਂਡ ਤੇ ਉਤਰੀ ਹੋਈ ਹੈ। ਕਿਸਾਨਾਂ ਨੂੰ ਕਿਸੇ ਨੇ ਸਵਾਲ ਨਹੀਂ ਕਰਨ ਦੇਣੇ, ਨਾ ਨੇੜੇ ਜਾਣ ਦੇਣਾ। ਇਹ ਵੀ ਵੱਡੀ ਗੱਲ ਨਹੀਂ ਕਿ ਉਹਨਾਂ ਨੂੰ ਪਹਿਲਾਂ ਹੀ 23 ਤਰੀਕ ਦੀ ਰੈਲੀ ਤੋਂ ਪਹਿਲਾਂ ਘਰੋਂ ਘਰੀ ਚੱਕ ਲਿਆ ਜਾਵੇ, ਮਤਲਬ ਉਹਦੀਆਂ ਗ੍ਰਿਫਤਾਰੀਆਂ ਕਰ ਲਈਆਂ ਜਾਣ। ਸੋ ਇਹ ਕਿਸਾਨਾਂ ਨੂੰ ਸਪਰੈਸ ਕਰਕੇ ਉਹਨਾਂ ਦੀ ਹਿੱਕ ਤੇ ਮੂੰਹ ਦਲ ਕੇ ਦਿਖਾਉਣਾ ਚਾਹੁੰਦੇ ਨੇ ਕਿ ਤੁਸੀਂ ਕੱਖ ਨਹੀਂ, ਅਸੀਂ ਤੁਹਾਨੂੰ ਕੱਖ ਨਹੀਂ ਸਮਝਦੇ। ਤੇ ਉਹਨਾਂ ਨੂੰ ਸਮਝ ਕੇ ਚੱਲਣਾ ਚਾਹੀਦਾ ਕਿਸਾਨਾਂ ਨੂੰ, ਔਰ ਇਸ ਕਰਕੇ ਉਹਨਾਂ ਨੂੰ ਇਕੱਠੇ ਹੋਣ ਦੀ ਬੜੀ ਜ਼ਰੂਰਤ ਹੈ। ਪਰ ਇੱਕ ਗੱਲ ਕਲੀਅਰ ਹੈ ਕਿ ਇਹ ਗੱਲ ਦੇਖੋ, ਮੀਡੀਆ ਦੇ ਵਿੱਚ ਵੀ ਤੁਸੀਂ ਦੇਖਿਆ ਹੋਣਾ ਕਿ ਜਿਸ ਤਰੀਕੇ ਦਾ ਸਰਕਾਰ ਦਾ ਜਲਵਾ ਹੈ, ਮੀਡੀਆ ਦੇ ਵਿੱਚ ਵੀ ਟੋਟਲ ਬਲੈਕ ਆਊਟ ਹੈ। ਜਿਹੜੀ ਜਗਰਾਉਂ ਦੀ ਜਿਹੜੀ ਮੀਟਿੰਗ ਹੈ, ਸਿਰਫ ਸੋਸ਼ਲ ਮੀਡੀਆ ਤੇ ਆਪਾਂ ਡਿਸਕਸ ਕਰ ਰਹੇ ਹਾਂ, WhatsApp ਗਰੁੱਪਾਂ ਤੇ ਚੱਲ ਰਹੀ ਹੈ ਗੱਲ। ਮਤਲਬ ਐਡੀ ਵੱਡੀ ਘਟਨਾ, ਉਹਦੇ ਉਲਟ ਮਾਨ ਸਾਹਿਬ ਦੀ ਜਿਹੜੀ ਕਿੱਕਲੀ ਹੈ ਉਹ ਲਗਭਗ ਮੇਰਾ ਖਿਆਲ ਹੈ ਅੱਧੇ ਅੱਧੇ ਘੰਟੇ ਬਾਅਦ ਉਹ ਪ੍ਰਚਾਰੀ ਜਾ ਰਹੀ ਹੈ ਜਿਹੜੀ ਸੁਖਬੀਰ ਦੇ ਖਿਲਾਫ। ਮਤਲਬ ਇਹ ਸਰਕਾਰਾਂ ਨੇ ਜਿਹੜੀਆਂ ਜਾਂ ਸਿਆਸੀ ਪਾਰਟੀਆਂ ਨੇ ਉਸ ਤਰੀਕੇ ਨਾਲ ਜਿਹੜੇ ਸੱਤਾਧਾਰੀ ਨੇ, ਖਾਸ ਕਰਕੇ ਜਿਹੜੇ ਕੁਰਸੀਆਂ ਤੇ ਬੈਠੇ ਨੇ, ਉਹਨਾਂ ਨੇ ਬਿਲਕੁਲ ਮਤਲਬ ਨੰਗੇ ਚਿੱਟੇ ਰੂਪ ਦੇ ਵਿੱਚ ਇਹ ਦਿਖਾ ਦਿੱਤਾ ਕਿ ਅਸੀਂ ਕਿਸਾਨ ਵਿਰੋਧੀ ਹਾਂ, ਅਸੀਂ ਇਹਨਾਂ ਨੂੰ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ। ਔਰ ਜਿਸ ਤਰੀਕੇ ਨਾਲ ਮਤਲਬ ਉਹਨਾਂ ਨੇ ਉੱਥੇ ਕਰਿਆ ਹੈ ਕਿ 18 18.5 ਲੱਖ ਕਰੋੜ ਕਰਜ਼ਾ ਹੈ, ਔਰ ਇੰਨਾ ਕੁ ਲਗਭਗ 15.5 ਲੱਖ ਤਾਂ ਕਰ ਹੀ ਦਿੱਤਾ ਸੀਗਾ ਕਰੋੜ, ਮਤਲਬ ਉਹਨਾਂ ਦਾ ਮਾਫ ਕੀਤਾ ਸੀ ਆਪਣੇ ਕਾਰਪੋਰੇਟ ਹਾਊਸਸ ਦਾ, ਜਿਹਦਾ ਕੋਈ ਚਰਚਾ ਵੀ ਨਹੀਂ ਹੋਈ, ਉਹ ਚੁੱਪ ਚਪੀਤੇ ਹੀ ਕਰਤਾ ਸੀ। ਪਰ ਸਾਰੇ ਹਿੰਦੁਸਤਾਨ ਦੇ ਕਿਸਾਨਾਂ ਦਾ ਰਲਾ ਕੇ ਮਸੀਂ ਇੰਨਾ ਕੁ ਬਣਦਾ, ਇਹ ਤਾਂ ਗੱਲ ਹੀ ਕੁਛ ਨਹੀਂ ਹੈ ਆਪਣੇ ਆਪ ਦੇ ਵਿੱਚ। ਪਰ ਇਹਨਾਂ ਨੇ ਐਗਰੀਕਲਚਰ ਸੈਕਟਰ ਨੂੰ ਬਿਲਕੁਲ ਇੰਡਸਟਰੀ ਦੇ ਅਧੀਨ ਕਰਤਾ ਹੈ, ਕਾਰਪੋਰੇਟਾਂ ਦੇ ਅਧੀਨ ਕਰਨ ਦਾ ਫੈਸਲਾ ਕਰ ਲਿਆ। ਇਹ ਮੇਰਾ ਖਿਆਲ ਹੈ ਜ਼ਿੰਦਗੀ ਮੌਤ ਦੀ ਲੜਾਈ ਕਿਸਾਨਾਂ ਨੂੰ ਲੜਨੀ ਪੈਣੀ ਹੈ, ਹੋਰ ਕੋਈ ਰਸਤਾ ਨਹੀਂ ਉਹਨਾਂ ਕੋਲ ਵੀ ਬਚਣਾ ਇਹ ਤੋਂ ਬਾਅਦ।
ਪਰ ਡਾਕਟਰ ਸਾਹਿਬ, ਦੂਜੇ ਬੰਨੇ ਇੱਕ ਸੰਭਾਵਨਾ ਇਹ ਵੀ ਮੰਨੀ ਜਾਂਦੀ ਹੈ, ਜੇਕਰ ਸਿਆਸੀ ਲਿਹਾਜ਼ ਤੋਂ ਆਪਾਂ ਪੂਰਾ ਦੇਖੀਏ, ਕਿ ਪ੍ਰਧਾਨ ਮੰਤਰੀ ਸਾਹਿਬ ਕਿਸਾਨੀ ਲਈ, ਪੰਜਾਬ ਦੀ ਕਿਸਾਨੀ ਲਈ, ਦੇਸ਼ ਦੀ ਕਿਸਾਨੀ ਲਈ, ਕਿਉਂਕਿ ਜਿਹੜਾ ਪੰਜਾਬ ਇੱਕ ਕਿਸਾਨੀ ਸੂਬਾ ਹੈ, ਤਾਂ ਉਹ ਪੰਜਾਬ ਆਣ ਕੇ ਗੱਲ ਜ਼ਰੂਰ ਕਿਸਾਨੀ ਦੇ ਹਿੱਤ ਦੀ ਕੋਈ ਅਨਾਉਂਸਮੈਂਟ ਕਰ ਸਕਦੇ। ਇਸ ਕਦਰ ਭਾਵੇਂ ਚੋਣ ਜਾਬਤਾ ਹੀ ਹੈ, ਪਰ ਫਿਰ ਵੀ ਕੋਈ ਭਰੋਸਾ, ਵਿਸ਼ਵਾਸ ਉਹ ਜ਼ਰੂਰ ਦਵਾ ਸਕਦੇ ਨੇ। ਇੱਕ ਇਹ ਗੱਲ ਵੀ ਵੇਖਣ ਵਾਲੀ ਹੈ।
ਦੇਖੋ, ਉਹ ਤਾਂ ਡੰਕਾ ਤਾਂ ਆਪਣਾ ਵਜਾਉਣਗੇ, ਦੇਖੋ ਡੰਕਾ ਵਜਾਉਣਗੇ, ਮਤਲਬ ਜਿਹੜੀ ਆਪਣੇ ਨਨਕਾਣਾ ਸਾਹਿਬ ਵਾਲੀ ਜਿਹੜੀ ਕੈਰੀਡੋਰ ਆ ਉਹਦਾ ਵਜਾਉਣਗੇ ਸਿੱਖਾਂ ਦੇ ਹੱਕ ਦੇ ਵਿੱਚ। ਉਹ ਕਹਿਣਗੇ ਮੇਰੇ ਤੋਂ ਵੱਡਾ ਸਿੱਖ ਕੋਈ ਨਹੀਂ। ਪਿਛਲੇ ਦਿਨੀ ਇੱਕ ਗੁਰਦੁਆਰਾ ਸਾਹਿਬ ਦੇ ਵਿੱਚ ਜਾ ਕੇ ਉਹਨਾਂ ਨੇ ਪਟਨਾ ਸਾਹਿਬ ਤਖਤ ਦੇ ਉੱਪਰ ਉੱਥੇ ਮਤਲਬ ਲੰਗਰ ਦੇ ਵਿੱਚ ਵੀ ਹਿੱਸਾ ਲਿਆ। ਹਾਲਾਂਕਿ ਬੜੀਆਂ ਫੋਟੋਆਂ ਜਾਰੀ ਹੋਈਆਂ, ਜਿਸ ਪਤੀਲੇ ਦੇ ਉੱਪਰ ਵਿੱਚੋਂ ਫੇਰ ਰਹੇ ਸੀ ਮਕਸੂਦ, ਤਾਂ ਉਹਦੇ ਹੇਠਾਂ ਅੱਗ ਵੀ ਨਹੀਂ ਸੀ ਬਲ ਰਹੀ। ਇੱਦਾਂ ਦਾ ਕੁਝ ਕਰਨਗੇ ਡਰਾਮੇਬਾਜ਼ੀ ਕਿ ਮੈਂ ਕਿਸਾਨ ਪੱਖੀ ਹਾਂ, ਮੈਂ ਸਿੱਖ ਪੱਖੀ ਹਾਂ, ਮੈਂ ਪੰਜਾਬ ਪੱਖੀ ਹਾਂ। ਪਰ ਇਹ ਭੁਲੇਖਾ ਨਹੀਂ ਹੋਣਾ ਚਾਹੀਦਾ, ਉਹ ਅੰਦਰੋਂ ਬਹੁਤ ਦੁਖੀ ਨੇ, ਸਿਰਫ ਕਿਸਾਨਾਂ ਨੇ ਝੁਕਾਇਆ ਉਹਨਾਂ ਨੂੰ। ਪਰ ਇਹ ਗੱਲ ਨੂੰ ਉਹ ਕਦੇ ਵੀ ਬਰਦਾਸ਼ਤ ਨਹੀਂ ਕਰ ਸਕੇ, ਮਾਫ ਨਹੀਂ ਕਰ ਸਕੇ। ਪਰ ਉਹਦਾ ਸਿੱਟਾ ਆਪਣੇ ਸਾਹਮਣੇ ਹੈ ਕਿ ਕਿਸਾਨ ਇੱਕ ਇੰਚ ਵੀ ਦਿੱਲੀ ਵੱਲ ਨੂੰ ਨਹੀਂ ਵੱਧ ਸਕੇ ਪੰਜਾਬ ਤੋਂ।
ਇਹ ਆਪਣੇ ਸਾਹਮਣੇ ਇਹ ਗੱਲ, ਜਿਹੜੇ ਕਹਿੰਦੇ ਵੀ ਸੀ ਬਹੁਤ, ਜਿਹੜੇ ਹਾਲਾਂਕਿ ਉਹਨਾਂ ਦੇ ਨਾਲ ਕਿਤੇ ਨਾ ਕਿਤੇ ਜੁੜੇ ਵੀ ਹੋਏ ਸੀ ਇੱਕ ਹਿਸਾਬ ਨਾਲ। ਸੋ ਉਹਨਾਂ ਦਾ ਕੋਈ ਐਸਾ ਮਸਲਾ ਨਹੀਂ ਹੈ। ਬਾਕੀ ਉਹ ਤਾਂ ਆਪਣਾ ਦੇਖੋ ਕਹਿਣਗੇ ਕਿ ਮੇਰੇ ਤੋਂ ਵੱਡਾ ਕਿਸਾਨ ਪੱਖੀ ਕੋਈ ਹੈ ਨਹੀਂ, ਮੈਂ ਤਾਂ ਇਨਕਮ ਦੁੱਗਣੀ ਕੀ ਚੌਗਣੀ ਕਰਤੀ ਹੈ। ਜਿਹੜਾ ਉਹ 6000 ਰੁਪਈਆ ਪ੍ਰਧਾਨ ਮੰਤਰੀ ਕੀ ਹੈ, ਉਹ ਕਿਸਾਨ ਨਿਧੀ ਯੋਜਨਾ ਕੀ ਹੈਗੀ ਹੈ, 6000 ਰੁਪਈਆ ਸਾਲ ਦੇ ਵਿੱਚ 500 ਰੁਪਈਆ ਮਹੀਨਾ ਬਣਦਾ ਹੁੰਦਾ ਹੈ।
ਜੀ ਜੀ ਜੀ।
ਸੋ ਇਹ ਕਿਸਾਨ ਖੁਦਕੁਸ਼ੀਆਂ ਕਰ ਰਹੇ ਨੇ, ਉਹਨਾਂ ਤੇ ਕਰਜ਼ਾ ਚੜ੍ਹ ਰਿਹਾ ਹੈ, ਖੇਤੀ ਦੇ ਵਿੱਚ ਸੰਕਟ ਹੈ ਬਹੁਤ ਵੱਡਾ, ਲਗਾਤਾਰ ਫਸਲਾਂ ਮਾਰੀਆਂ ਜਾ ਰਹੀਆਂ ਨੇ, ਮੌਸਮ ਖਰਾਬ ਹੋਏ ਨੇ, ਆਪਾਂ ਨੇ ਦੇਖਿਆ ਹੜ੍ਹ ਆਏ ਨੇ ਪੰਜਾਬ ਦੇ ਵਿੱਚ, ਮਤਲਬ ਕਿਸਾਨਾਂ ਨੂੰ ਹੀ ਮਾਰ ਪੈਂਦੀ ਹੈ।
ਹੂੰ ਹੂੰ
ਉਹ ਜਿਹੜੀ ਪਹਿਲਾਂ ਕਹਿੰਦੇ ਹੁੰਦੇ ਸੀ ਨਾ ਸੰਤ ਰਾਮ ਉਦਾਸੀ, ਜੇ ਸੋਕਾ ਹੀ ਸੁੱਕਦੇ ਨੇ, ਮਤਲਬ ਜੇ ਟੋਬਾ ਹੀ ਡੁੱਬਦੇ ਨੇ, ਮਤਲਬ ਉਹਨਾਂ ਨੂੰ ਮਾਰ, ਹਰ ਇੱਕ ਮਾਰ ਚਾਹੇ ਕੁਦਰਤੀ ਚਾਹੇ ਕੋਈ, ਉਹਨਾਂ ਦੇ ਉੱਪਰ ਪੈਂਦੀ ਹੈ। ਪਰ ਹਕੂਮਤਾਂ ਦੇ ਵਿੱਚ ਜਿਹੜਾ ਦਇਆ ਭਾਵ ਹੋਣਾ ਚਾਹੀਦਾ ਹੈ, ਉਹਨਾਂ ਪ੍ਰਤੀ ਹਮਦਰਦੀ ਹੋਣੀ ਚਾਹੀਦੀ ਹੈ ਜਾਂ ਕੰਸਰਨ ਹੋਣਾ ਚਾਹੀਦਾ, ਸਿਰਫ ਵੋਟਾਂ ਤੱਕ ਕੰਸਰਨ ਹੈਗਾ। ਪਰ ਉਹ ਹੁਣ ਕਿਸਾਨ ਵੀ ਆਪਣਾ ਲੱਗੇ ਹੋਏ ਨੇ, ਉਹਨਾਂ ਨੇ ਦੇਖੋ ਉਹਨਾਂ ਦੀ ਦੇਣ ਤਾਂ ਹੈ, ਉਹਨੇ ਲੋਕਤੰਤਰ ਦੇ ਅਸਲੀ ਅਰਥ ਲੋਕਾਂ ਨੂੰ ਸਮਝਾ ਦਿੱਤੇ ਨੇ ਕਿ ਜਦੋਂ ਕੋਈ ਵੋਟ ਮੰਗਣ ਆਉਂਦਾ ਉਹਨੂੰ ਪੁੱਛੋ ਕਿ ਤੇਰਾ ਕਿਰਦਾਰ ਕੀ ਹੈ, ਤੇਰਾ ਕੰਮ ਕੀ ਹੈ, ਤੂੰ ਕਹਿੰਦਾ ਕੀ ਹੈ ਤੇ ਕਰਦਾ ਕੀ ਹੈ।
ਹੂੰ
ਪਰ ਇਹ ਗੱਲ ਇੱਥੇ ਨਹੀਂ ਰੁਕੂਗੀ, ਮੈਂ ਤੁਹਾਨੂੰ ਦੱਸਾਂ।
ਹੂੰ ਜੀ ਜੀ।
ਇਹਦੇ ਨਾਲ ਮਤਲਬ ਚੰਗਾ ਡੈਮੋਕ੍ਰੈਟਿਕ ਟ੍ਰੈਡੀਸ਼ਨ ਬਣਨੀ ਯਾਰ। ਪੀਸਫੁਲੀ ਕੀਤਾ ਉਹਨਾਂ ਨੇ, ਕਿਤੇ ਵੀ ਕੋਈ ਵਾਇਲੈਂਸ ਨਹੀਂ ਕੀਤੀ, ਕੋਈ ਝਗੜਾ ਨਹੀਂ ਕੀਤਾ, ਹਾਲਾਂਕਿ ਉਹਨਾਂ ਨੂੰ ਮਾਰ ਪਈ ਹੈ। ਇਹ ਕ੍ਰੈਡਿਟ ਸਾਰੇ ਕਿਸਾਨ ਜਥੇਬੰਦੀਆਂ ਨੂੰ ਜਾਂਦਾ ਹੈ। ਪਰ ਮੇਰਾ ਖਿਆਲ ਇਹ ਹੈ ਕਿ ਹਾਲਾਤ ਵਿਗਾੜਨ ਦੇ ਲਈ ਸਰਕਾਰਾਂ ਜ਼ਿਆਦਾ ਜ਼ਿੰਮੇਵਾਰ ਨੇ, ਕਿਸਾਨ ਘੱਟ ਨੇ।
ਡਾਕਟਰ ਸਾਹਿਬ, ਇੱਕ ਪੱਖ ਹੋਰ ਵੀ ਹੈ, ਆਪਾਂ ਕਹਿ ਲਈਏ ਕਿ ਸਾਰੇ ਸਿਲਸਿਲੇ ਦਾ ਪਹਿਲੂ ਕਿ ਜਿੱਥੇ ਕਿਸਾਨ ਘੋਲ ਵੱਡੇ ਪੱਧਰ ਉੱਤੇ ਚੱਲ ਰਿਹਾ ਹੈ, ਕਿਸਾਨੀ ਇਸ ਘੋਲ ਦੇ ਵਿੱਚ ਸਾਲਾਂ ਬੱਧੀ ਤੋਂ ਲੱਗੀ ਹੋਈ ਹੈ, ਮੰਗਾਂ ਮਸਲੇ ਕੁਝ ਹੱਲ ਵੀ ਹੋ ਰਹੇ ਨੇ, ਕੁਝ ਨਵੇਂ ਵੀ ਪਨਪ ਰਹੇ ਨੇ ਕਿਸਾਨਾਂ ਦੇ, ਤੇ ਦੂਜੇ ਬੰਨੇ ਕਿਸਾਨ ਪਰਿਵਾਰਾਂ ਚੋਂ ਕਈ ਲੋਕ ਜਿਹੜੇ ਉਹ ਬੀਜੇਪੀ ਦਾ ਪੱਲਾ ਵੀ ਫੜ ਰਹੇ ਨੇ, ਸਿਆਸੀ ਲਿਹਾਜ਼ ਤੋਂ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਲ ਹੋ ਰਹੇ ਨੇ। ਇਹ ਵੀ ਇੱਕ ਗਿਣਤੀ ਕਹਿਣ ਦਾ ਭਾਵ ਕਿ ਪਿਛਲੇ ਥੋੜੇ ਸਮੇਂ ਤੋਂ ਵੱਡੇ ਪੱਧਰ ਤੇ ਵੇਖੀ ਗਈ ਹੈ। ਜਿਵੇਂ ਜਿਵੇਂ ਕਿਸਾਨਾਂ ਵੱਲੋਂ ਬੀਜੇਪੀ ਦਾ ਵਿਰੋਧ ਵੱਡੇ ਪੱਧਰ ਤੇ ਸਾਹਮਣੇ ਆ ਰਿਹਾ, ਉਵੇਂ ਉਵੇਂ ਹੀ ਨਾਲ ਕਿਸਾਨ ਪਰਿਵਾਰਾਂ ਚੋਂ ਲੋਕ ਬੀਜੇਪੀ ਦੇ ਯਾਨੀ ਕਿ ਪੱਲੜੇ ਦੇ ਵਿੱਚ ਵੀ ਸ਼ਾਮਲ ਹੋ ਰਹੇ ਨੇ। ਕਿਵੇਂ ਦੇਖਦੇ ਹੋ ਦੋ ਪੱਖੀ ਮਾਮਲਾ?
ਨਹੀਂ, ਕਿਸਾਨ ਪਰਿਵਾਰਾਂ ਚੋਂ ਨਾ ਕਹੀਏ ਆਪਾਂ, ਕਿਸਾਨ ਪਰਿਵਾਰਾਂ ਦੇ ਵਿੱਚੋਂ ਕੋਈ ਵੀ ਕਿਸਾਨ ਜਥੇਬੰਦੀ ਦਾ ਆਗੂ ਨਹੀਂ ਸ਼ਾਮਲ ਹੋਇਆ।
ਹੂੰ ਜੀ
ਅਸਲ ਦੇ ਵਿੱਚ ਸਾਡੇ ਸਿਆਸੀ ਲੋਕ ਨੇ ਜਿਹੜੇ ਕਿਸਾਨ ਪਰਿਵਾਰਾਂ ਨਾਲ ਸੰਬੰਧ ਰੱਖਦੇ ਨੇ। ਇਹਨਾਂ ਦੀ ਪ੍ਰਾਇਮਰੀ ਮਕਸਦ ਕਿਸਾਨੀ ਨਹੀਂ ਹੈ, ਉਹਨਾਂ ਦਾ ਪ੍ਰਾਇਮਰੀ ਮਕਸਦ ਅਸਲ ਦੇ ਵਿੱਚ ਸੱਤਾ ਹੈ।
ਜੀ। ਹੂੰ ਜੀ ਜੀ।
ਉਹ ਡਿਫਰੈਂਟ ਪਾਰਟੀਆਂ ਦੇ ਵਿੱਚੋਂ ਪਹਿਲਾਂ ਇਹ ਹੁੰਦਾ ਸੀ ਕਿ ਸਿਰਫ ਜਨਸੰਘ ਹੁੰਦਾ ਸੀ ਸ਼ਹਿਰਾਂ ਦੇ ਵਿੱਚ, ਹਿੰਦੂ ਕਮਿਊਨਿਟੀ ਦੇ ਵਿੱਚੋਂ ਲਾਰਜਲੀ, ਮੈਂ ਸਮਝਦਾ ਵਪਾਰੀ ਜਮਾਤ ਦੇ ਵਿੱਚੋਂ ਲਾਰਜਲੀ ਉਹਨਾਂ ਦਾ ਆਧਾਰ ਸੀਗਾ। ਹੁਣ ਕਿ ਹੌਲੀ ਹੌਲੀ ਦੂਜੀਆਂ ਪਾਰਟੀਆਂ, ਜਦੋਂ ਦੇਖੋ ਕਾਂਗਰਸ ਦੇ ਸਾਰੀ ਦੀ ਸਾਰੀ ਲੀਡਰਸ਼ਿਪ ਹੀ ਉੱਧਰ ਚਲੀ ਗਈ ਸੀ।
ਹੂੰ ਜੀ ਜੀ।
ਉਹ ਦੂਜੇ ਵੀ ਆ ਰਹੇ ਨੇ, ਉਹ ਸਿਰਫ ਸੱਤਾ ਪ੍ਰਸਤ ਲੋਕ ਨੇ, ਜਿਨ੍ਹਾਂ ਨੂੰ ਮਤਲਬ ਕੋਈ ਉਹਨਾਂ ਦਾ ਕਿਸਾਨੀ ਨਾਲ, ਉਹ ਤਾਂ ਪਰਚਾਂਸ ਕਿਸਾਨ ਨੇ ਕਿ ਕਿੱਤਾ ਉਹਨਾਂ ਦਾ ਕਿਸਾਨੀ ਚਾਹੇ ਆੜ੍ਹਤੀਏ ਨੇ ਜਾਂ ਕੁਛ ਹੋਰ ਨੇ। ਪਰ ਤੁਸੀਂ ਦੇਖੋ ਕਿ ਨਾਰਮਲ ਕਿਸਾਨ ਪਰਿਵਾਰ ਚੋਂ ਤਾਂ ਕੋਈ ਨਹੀਂ ਗਿਆ।
ਹੂੰ ਹੂੰ
ਮਤਲਬ ਕਿ ਜਿਨ੍ਹਾਂ ਨੇ ਸੱਤਾ ਦੇ ਵਿੱਚ ਰਹਿਣਾ ਹੈ, ਜਿਨ੍ਹਾਂ ਦੇ ਬਿਜ਼ਨਸ ਸੱਤਾ ਦੇ ਨਾਲ ਜੁੜੇ ਹੋਏ ਨੇ, ਉਹਨਾਂ ਨੂੰ ਤਾਂ ਉਹਨਾਂ ਦੀ ਸ਼ਰਨ 'ਚ ਜਾਣਾ ਹੀ ਪੈਣਾ, ਕਿਉਂਕਿ ਉਹਨੇ ਰੂਲ ਐਸੇ ਬਣਾ ਦਿੱਤੇ ਨੇ। ਏਜੰਸੀਆਂ ED ਆ ਜਾਂਦਾ ਹੈ, CBI ਆ ਜਾਂਦੀ ਹੈ। ਸੋ ਸਾਰੀ ਦੀ ਸਾਰੀ ਪੋਲੀਟੀਕਲ ਕਲਾਸ ਹੈ ਜਿਹੜੀ, ਉਹ ਕਿਸੇ ਨਾ ਕਿਸੇ ਰੂਪ ਦੇ ਵਿੱਚ ਬੀਜੇਪੀ ਤੋਂ ਅਣਭਿੱਜ ਨਹੀਂ ਹੈ। ਈਵਨ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਪੰਜਾਬ ਦੇ ਵਿੱਚ, ਪਰ ਚੱਲਦੀ ਤਾਂ ਉਹਨਾਂ ਦੀ ਹੋਈ ਹੈ। ਐਵੇਂ ਜੀ ਉੱਪਰੋਂ ਕਹੀ ਜਾਣ ਕਿ ਜੋ ਜੋ ਸਰਕਾਰ ਚਾਹੁੰਦੀ ਹੈ, ਚਾਹੇ ਉਹ ਬਾਰਡਰ ਦਾ 50 ਕਿਲੋਮੀਟਰ ਦਾ ਏਰੀਆ ਦੱਬਣਾ ਸੀ, ਚਾਹੇ ਉਹ ਕਹਿ ਲਓ ਅੰਮ੍ਰਿਤਪਾਲ ਦਾ ਸਾਰੇ ਦਾ ਸਾਰੀ ਖੇਡ ਸੀਗੀ ਜਿੰਨੀ ਦੀ ਜਿੰਨੀ ਵੀ, ਚਾਹੇ ਉਹ ਮਤਲਬ ਕਿਸਾਨਾਂ ਦਾ ਜਦੋਂ ਮੋਰਚਾ ਲੱਗਿਆ ਇਹਨਾਂ ਨਾਲ ਗੱਲਬਾਤ ਕਰਨੀ ਸੀ, ਮਤਲਬ ਇਹ ਉਹਨਾਂ ਦੇ ਵਿੰਗ ਦੇ ਤੌਰ ਤੇ ਹੀ ਕੰਮ ਕਰ ਰਹੇ ਸੀਗੇ, ਉੱਪਰੋਂ ਚਾਹੇ ਜੋ ਮਰਜ਼ੀ ਗਾਲਾਂ ਕੱਢੀ ਜਾਣ।
ਹੂੰ ਜੀ।
ਉਹ ਸੱਤਾ ਦਾ ਕੰਟਰੋਲ ਬੀਜੇਪੀ ਦੇ ਕੋਲ 100% ਹੈ। ਜਿਹਨੂੰ ਵੀ ਮਾੜੀ ਮੋਟੀ ਸੱਤਾ ਦੀ ਭੁੱਖ ਹੈ ਜਾਂ ਹੋਰ ਹੈ ਕਿਸੇ ਪਾਰਟੀ 'ਚ, ਚਾਹੇ ਉਹ ਮਲੂਕਾ ਸਾਹਿਬ ਦਾ ਪਰਿਵਾਰ ਸੀ ਕਹਿ ਲਓ, ਮਤਲਬ ਕਿੱਡੇ ਆਪਣੇ ਸਾਹਮਣੇ ਹੀ ਨੇ, ਮਨਪ੍ਰੀਤ ਬਾਦਲ ਉਹਨਾਂ ਤੋਂ ਲੈ ਕੇ ਕੈਪਟਨ ਸਾਹਿਬ ਤੋਂ, ਜਾਖੜ ਤੋਂ ਲੈ ਕੇ ਸਭ ਦੇ ਸਭ ਉੱਥੇ ਹੀ ਬੈਠੇ ਨੇ।
ਹੂੰ
ਜਿਹੜੇ ਚਿਹਰੇ ਮਤਲਬ ਕਿਸੇ ਟਾਈਮ ਕਿਸਾਨਾਂ ਦੇ ਹੱਕ 'ਚ ਬੋਲਦੇ ਸੀ, ਇਹੀ ਜਾਖੜ ਸਾਹਿਬ ਥੋੜ੍ਹੀ ਦੇਰ ਪਹਿਲਾਂ ਕਹਿੰਦੇ ਸੀ ਵੀ ਮੈਂ ਕਿਸਾਨਾਂ ਦੇ ਹੱਕ 'ਚ ਹਾਂ, ਬਿਲਕੁਲ ਉਹਨਾਂ ਦੀ ਗੱਲ ਸੁਣਨੀ ਚਾਹੀਦੀ ਹੈ, ਅਸੀਂ ਲੀਡਰਸ਼ਿਪ ਨੂੰ ਕਹਾਂਗੇ।
ਹੂੰ
ਹੁਣ ਦੇਖੋ ਦਿਨ ਰਾਤ ਮੈਚ ਹੋ ਰਿਹਾ, ਔਰ ਇਹੀ ਉਹਨਾਂ ਦੀ
ਹੂੰ ਜਾਖੜ ਸਾਹਿਬ ਤਾਂ ਹੁਣ ਵੀ ਕਹਿ ਰਹੇ ਨੇ ਕਿ ਉਹ ਕਿਸਾਨ ਨੇ।
ਨਹੀਂ ਹੈਗੇ ਵੀ ਨੇ ਕਿਸਾਨ, ਕੋਈ ਐਸੀ ਗੱਲ ਨਹੀਂ ਹੈ, ਪਰ ਗੱਲ ਇਹ ਹੈ ਮਤਲਬ ਕਿਸਾਨ ਹੋਣਾ ਆਪਣੇ ਆਪ ਦੇ ਵਿੱਚ ਤੇ ਮਤਲਬ ਕਿਸਾਨ ਪੱਖੀ ਹੋਣਾ ਇਹ ਹੋਰ ਗੱਲ ਹੈ।
ਹੂੰ ਹੂੰ ਜੀ ਜੀ।
ਹਰੇਕ ਖੇਤੀ ਕਰਦਾ ਬੰਦਾ ਕਿਸਾਨ ਹੈ, ਐਸੀ ਕੋਈ ਗੱਲ ਨਹੀਂ ਹੈ, ਪਰ ਉਹਦੀ ਸਿਆਸਤ ਕੀ ਹੈ, ਉਹਦੀ ਵਿਚਾਰਧਾਰਾ ਕੀ ਹੈ, ਉਹ ਕਿਹਦੇ ਪੱਖ 'ਚ ਹੈ, ਗੱਲ ਤਾਂ ਇਹ ਹੈ ਸੋਚਣ ਵਾਲੀ।
ਹੂੰ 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 ਪਰ ਡਾਕਟਰ ਸਾਹਿਬ, ਇੱਕ ਬੰਨੇ ਕਿਸਾਨਾਂ ਨੇ ਇੱਕ ਬੜੀ ਵੱਡੀ ਲੜਾਈ ਹੈ ਹਕੂਮਤ ਨਾਲ ਚੱਲ ਰਹੀ ਹੈ, ਤੇ ਨਾਲ ਕਿਸਾਨ ਦੋ ਹਿੱਸਿਆਂ ਦੇ ਵਿੱਚ ਵੰਡੇ ਹੋਏ ਨੇ।
ਕਿਸਾਨ ਤਾਂ ਉਹ
ਜਿਹੜਾ ਵੱਡਾ ਪਲੇਟਫਾਰਮ ਹੈ SKM, ਉਹ ਵੀ ਦੋ ਹਿੱਸਿਆਂ ਦੇ ਵਿੱਚ ਹੈ। ਅੱਗੋਂ ਕਈ ਗਿਣਤੀ ਦੇ ਵਿੱਚ ਭਾਵੇਂ ਕਈ ਸ਼ਾਖਾਵਾਂ ਨੇ, ਕਈ ਜਥੇਬੰਦੀਆਂ ਵਿੱਚ ਸ਼ਾਮਲ ਨੇ, ਤੇ ਏਜੰਡਾ ਦੋਨਾਂ ਧਿਰਾਂ ਦਾ ਹੀ ਇੱਕ ਹੈ, ਇੱਕ ਹੀ ਮੰਗਾਂ ਨੇ, ਇੱਕ ਹੀ ਮਸਲੇ ਨੇ ਲਗਭਗ, ਪਰ ਪਲੇਟਫਾਰਮ ਦੋ ਅਲੱਗ-ਅਲੱਗ। ਅਜਿਹੀ ਵਰਤਾਰੇ ਦਾ ਤਾਂ ਨੈਚੁਰਲੀ ਹੈ ਕਿ ਹਕੂਮਤਾਂ ਨੂੰ ਫਾਇਦਾ ਹੀ ਪਹੁੰਚਦਾ।
ਬਿਲਕੁਲ ਬਿਲਕੁਲ ਜੀ। ਸਾਡੇ ਦੇਖੋ ਦੋ ਤਿੰਨ ਚੀਜ਼ਾਂ ਹੈਗੀਆਂ ਨੇ ਕਿਸਾਨੀ ਲਹਿਰ ਬਾਰੇ ਜਿਹੜੀਆਂ ਸਮਝਣੀਆਂ ਬੜੀ ਜ਼ਰੂਰੀ ਨੇ। ਇੱਕ ਤਾਂ ਇਹ ਕਿ ਸਾਡੇ ਕਿਸਾਨ ਆਗੂ ਨੇ ਜਿਹੜੇ, ਉਹ ਬੇਸਿਕਲੀ ਪੇਂਡੂ ਭਾਈਚਾਰੇ ਤੋਂ ਪ੍ਰਭਾਵਿਤ ਨੇ, ਉਹਨਾਂ ਚੋਂ ਸ਼ਰੀਕੇਬਾਜ਼ੀ ਦੀ ਭਾਵਨਾ ਬਹੁਤ ਸਟਰੋਂਗ ਹੈ, ਉਹ ਇੱਕ ਦੂਜੇ ਨੂੰ ਬਰਦਾਸ਼ਤ ਨਹੀਂ ਕਰਦੇ।
ਹੂੰ ਜੀ।
ਇਹ ਇੱਕ ਕਲਚਰਲ ਪੈਟਰਨ ਹੈ, ਪਰ ਉਹਨਾਂ ਨੂੰ ਆਪਣੇ ਸੁਭਾਅ ਦੇ ਵਿੱਚ ਚੇਂਜ ਲਿਆਉਣੀ ਪੈਣੀ ਹੈ, ਇਹ ਤੋਂ ਬਿਨਾਂ ਗੁਜ਼ਾਰਾ ਨਹੀਂ ਹੈ।
ਦੂਜੀ ਚੀਜ਼ ਇਹ ਹੈ ਕਿ ਸਰਕਾਰਾਂ ਦੀ, ਖਾਸ ਕਰਕੇ ਡੀਪ ਸਟੇਟ ਦੀ ਪੈਨੀਟ੍ਰੇਸ਼ਨ ਸਾਰੀਆਂ ਜਥੇਬੰਦੀਆਂ ਦੇ ਵਿੱਚ ਹੈ। ਇਹ ਨਹੀਂ ਆਪਾਂ ਇੱਕ ਦੂਏ ਨੂੰ ਬੇਸ਼ੱਕ ਉਹ ਕਹੀ ਜਾਣ ਕਿ ਜੇ ਰਲਿਆ ਹੋਇਆ ਹੈ, ਗੱਦਾਰ ਹੈ, ਭਗੌੜਾ ਹੈ, ਫਲਾਣਾ, ਜੋ ਮਰਜ਼ੀ ਕਰੀ ਜਾਣ, ਅਸਲ ਦੇ ਵਿੱਚ ਉਹਨਾਂ ਸਾਰਿਆਂ ਦੀ ਪਾਲਿਸੀ ਨੂੰ ਪ੍ਰਭਾਵਿਤ ਕਰਨ ਦੀ ਸਮਰੱਥਾ ਸਰਕਾਰਾਂ ਕੋਲ ਹੁੰਦੀ ਹੈ ਔਰ ਉਹ ਕਰਦੇ ਨੇ, ਚਾਹੇ ਉਹ ਪੁਲਿਸ ਅਫਸਰਾਂ ਰਾਹੀਂ ਹੋਵੇ, ਚਾਹੇ ਕਿਸੇ ਤਰੀਕੇ ਨਾਲ ਹੋਵੇ। ਕਈ ਉਹਨਾਂ ਦੇ ਸਿੱਧੇ ਏਜੰਟ ਵੀ ਹੁੰਦੇ ਨੇ, ਕਈਆਂ ਨੂੰ ਪਤਾ ਵੀ ਨਹੀਂ ਹੁੰਦਾ ਕਿ ਉਹ ਯੂਜ਼ ਹੋ ਰਹੇ ਨੇ। ਸੋ ਇਹ ਹਮੇਸ਼ਾ ਸਾਰੀਆਂ ਸਰਕਾਰਾਂ ਹੀ ਕਰਦੀਆਂ ਨੇ। ਪਰ ਫਿਰ ਵੀ ਮੈਂ ਸਮਝਦਾ ਵੀ ਕਿਸਾਨ ਆਗੂ ਨੇ ਜਿਹੜੇ ਕਾਫੀ ਮੈਚੁਰ ਨੇ, ਜਿੰਨੀ ਕੁ ਸਰਕਾਰ ਸਮਝਦੀ ਹੈ ਉਹਦੇ ਨਾਲੋਂ ਉਹ ਵੱਧ ਮੈਚੁਰ ਨੇ। ਤੇ ਉਹ ਜਿਸ ਤਰ੍ਹਾਂ ਜਦੋਂ ਸੰਕਟ ਪੈਂਦਾ ਨਾ, ਫਿਰ ਅਕਲ ਵੀ ਆ ਜਾਂਦੀ ਹੈ। ਸੋ ਮੇਰਾ ਖਿਆਲ ਇਹ ਹੈ ਕਿ ਉਹਨਾਂ ਨੇ ਪਹਿਲਾਂ ਵੀ ਪਿਛਲੇ ਸਮਿਆਂ 'ਚ ਵੀ ਉਹਨਾਂ ਨੇ ਕਾਫੀ ਕੀਤਾ ਹੈ, ਪਰ ਇੱਕ ਸਭ ਤੋਂ ਵੱਡੀ ਜਿਹੜੀ ਚੀਜ਼ ਕਿਸਾਨਾਂ ਦੇ ਉਲਟ ਜਾ ਰਹੀ ਹੈ ਉਹ ਇਹ ਵੀ ਕਿਸਾਨਾਂ ਦੇ ਖਿਲਾਫ ਜਿਹੜਾ ਪ੍ਰਚਾਰ ਹੈ, ਚਾਹੇ ਉਹ ਉਹਨਾਂ ਦੇ IT ਸੈੱਲਾਂ ਰਾਹੀਂ ਹੈ, ਚਾਹੇ ਮੀਡੀਆ ਦੇ ਰਾਹੀਂ ਹੈ, ਉਹਨਾਂ ਦੀ ਗੱਲ ਬਾਹਰ ਆਉਣ ਤੋਂ ਰੋਕੀ ਜਾਂਦੀ ਹੈ, ਉਹਨਾਂ ਦੇ ਖਿਲਾਫ ਵਾਲੀ ਜਿਹੜੀ ਯੂਜ਼ ਕੀਤੀ ਜਾਂਦੀ ਹੈ। ਜੇ ਰਸਤਾ ਰੋਕਦੇ ਨੇ ਤਾਂ ਆਮ ਜਿਹੜੇ ਮਤਲਬ ਸਵਾਰੀਆਂ ਨੇ ਉਹਨਾਂ ਦੀਆਂ ਇੰਟਰਵਿਊਜ਼ ਆ ਜਾਂਦੀਆਂ ਨੇ। ਜੇ ਮਤਲਬ ਰੇਲਾਂ ਰੋਕੀਆਂ ਸੀਗੀਆਂ ਤਾਂ ਵਪਾਰੀਆਂ ਦਾ ਆ ਗਿਆ। ਪਰ ਕਿਸਾਨਾਂ ਦੇ ਭੇਸ ਦੇ ਵਿੱਚ ਕੁਝ ਐਸਾ ਵੀ ਕੰਮ ਹੋ ਰਹੇ ਨੇ, ਇਹ ਵੀ ਰਿਪੋਰਟਾਂ ਮਿਲ ਰਹੀਆਂ ਨੇ ਗਰਾਊਂਡ ਲੈਵਲ ਤੋਂ, ਕਿ ਜਿਹੜੇ ਆੜ੍ਹਤੀਆਂ ਤੋਂ ਜਾਂ ਕਿਸੇ ਹੋਰ ਤੋਂ ਬਲੈਕਮੇਲ ਕਰਕੇ ਪੈਸੇ ਇਕੱਠੇ ਕਰਨ ਵਾਲੇ ਵੀ ਹੈਗੇ ਨੇ। ਕਿਸਾਨਾਂ ਨੂੰ ਉਹਦੇ ਬਾਰੇ ਵੀ ਬਹੁਤ ਅਲਰਟ ਰਹਿਣ ਦੀ ਲੋੜ ਹੈ। ਇਹ ਗੌਰਮੈਂਟਾਂ ਦੀ ਸਾਜ਼ਿਸ਼ ਹੁੰਦੀ ਹੈ, ਪਰ ਗੌਰਮੈਂਟਾਂ ਇਸ ਤਰੀਕੇ ਦੇ ਨਾਲ ਕੁਝ ਕੁ ਬੰਦਿਆਂ ਨੂੰ ਥੋੜ੍ਹੀ ਜਿਹੀ ਹਵਾ ਦੇ ਕੇ ਬਦਨਾਮ ਕਰਕੇ ਮਤਲਬ ਉਹ ਲਹਿਰਾਂ ਦਾ ਜਲੂਸ ਕੱਢ ਦਿੰਦੇ ਨੇ। ਇਹ ਆਪਾਂ ਦੇਖਿਆ ਪਹਿਲਾਂ ਖਾੜਕੂ ਲਹਿਰ ਦੇ ਦੌਰਾਨ ਵੀ ਦੇਖਿਆ ਗਿਆ ਸੀ, ਕਿੰਨੇ ਸਾਰੇ ਫਲੈਟ ਬਣ ਗਏ ਸੀ। ਸੋ ਉਹਨਾਂ ਨੂੰ ਬੜੀ ਵੱਡੀ ਲੜਾਈ ਉਹ ਲੜ ਰਹੇ ਨੇ। ਉਹਨਾਂ ਨੂੰ ਬਹੁਤ ਸੂਝ ਨਾਲ, ਸਮਝ ਨਾਲ ਤੇ ਆਪਸੀ ਭਾਈਚਾਰੇ ਨੂੰ ਤਕੜਾ ਰੱਖ ਕੇ ਚੱਲਣ ਦੀ ਜ਼ਰੂਰਤ ਹੈ। ਮਤਲਬ ਜਿਵੇਂ ਆਪਣੇ ਪੰਜਾਬੀਆਂ 'ਚ ਇਹ ਹੈ ਕਿ ਅਸੀਂ ਬਹੁਤ ਜਲਦੀ ਫੜਾਂ ਮਾਰਨ ਲੱਗ ਜਾਂਦੇ ਹਾਂ, ਬਹੁਤ ਜਲਦੀ ਖੁਸ਼ ਹੋ ਜਾਂਦੇ ਹਾਂ, ਬਹੁਤ ਜਲਦੀ ਅਸੀਂ ਡਿਪਰੈਸ ਹੋ ਜਾਂਦੇ ਹਾਂ। ਇੱਦਾਂ ਕੰਮ ਨਹੀਂ ਚੱਲੂਗਾ। ਪਰ ਫਿਰ ਵੀ ਮੈਚੁਰ ਨੇ ਜਿਹੜੀ ਲੀਡਰਸ਼ਿਪ ਹੈ, ਇਹਨਾਂ ਨੇ ਵੀ ਬਹੁਤ ਸੰਘਰਸ਼ ਦੇਖੇ ਨੇ। ਕਈ ਉਹਨਾਂ 'ਚ ਐਸੇ ਆਗੂ ਨੇ ਜਿਹਨੇ 50-50 ਸਾਲ ਇਸੇ ਕੰਮ 'ਚ ਹੀ ਲਾਏ ਨੇ। ਸੋ ਇੰਨੇ ਵੀ ਕੱਚੇ ਨਹੀਂ ਹਨ, ਪਰ ਫਿਰ ਵੀ ਆਪਣਾ ਸ਼ਰੀਕਾ ਭੇਦ ਛੱਡ ਕੇ, ਮਤਭੇਦ ਛੱਡ ਕੇ ਜੋ ਮਿਨੀਮਮ ਪ੍ਰੋਗਰਾਮ ਉਹ ਤੇ ਇਕੱਠੇ ਹੋਣਾ ਬਹੁਤ ਜ਼ਰੂਰੀ ਹੈ।
ਬਿਲਕੁਲ ਡਾਕਟਰ ਸਾਹਿਬ, ਕਿਉਂਕਿ ਦੇਸ਼ ਨੂੰ ਅੰਨ ਦੀ ਇਸ ਵੇਲੇ ਵੱਡੀ ਲੋੜ ਹੈ ਤੇ ਅੰਨ ਭੰਡਾਰ ਜਿਹੜੇ ਨੇ ਉਹ ਬੜੇ ਘੱਟ ਰਹੇ ਨੇ। ਕਈ ਵੰਨਗੀਆਂ ਦੇ ਵਿੱਚ ਤਾਂ ਕਾਫੀ ਘੱਟ ਮਾਤਰਾ ਦੇ ਵਿੱਚ ਸਾਡੇ ਭਾਰਤ ਕੋਲ ਅੰਨ ਹੈ, ਬਾਹਰੋਂ ਵੀ ਮੰਗਵਾਉਣ ਦੀ ਨੌਬਤ ਆ ਰਹੀ ਹੈ। ਖੈਰ, ਜੇਕਰ ਭਾਰਤ ਸਰਕਾਰ ਕਿਸਾਨਾਂ ਪ੍ਰਤੀ, ਅੰਨਦਾਤੇ ਪ੍ਰਤੀ ਸੁਹਿਰਦ ਹੋਵੇ ਤਾਂ ਅਜਿਹੀ ਜਿਹੜੀ ਕਮੀ ਹੈ, ਤੋਟ ਹੈ, ਜਿੱਥੇ ਉਹ ਭਾਰਤ ਦੁਨੀਆ ਨੂੰ ਇਹ ਅੰਨ ਬੜਾ ਭੇਜ ਸਕਦਾ ਹੈ ਤੇ ਨਾਲ ਜਿੱਥੇ ਜਿਹੜਾ ਕਿਸਾਨ ਹੈ ਉਹਦੀ ਜਿਹੜੀ ਹੋਣੀ ਹੈ, ਤਕਦੀਰ ਹੈ, ਉਹ ਵੀ ਸੰਵਰ ਸਕਦੀ ਹੈ, ਦੇਸ਼ ਦਾ ਨਾਮ ਵੀ ਉੱਚਾ ਹੋ ਸਕਦਾ ਹੈ ਤੇ ਹਕੂਮਤ ਤੇ ਅੰਨਦਾਤੇ ਦੀ ਜਿਹੜੀ ਲੜਾਈ ਹੈ ਉਹਦਾ ਵੀ ਅੰਤ ਹੋ ਸਕਦਾ ਹੈ। ਖੈਰ, ਸੋ ਡਾਕਟਰ ਸਾਹਿਬ, ਤੁਸੀਂ ਅਜਿਹੇ ਅੱਜ ਦੇ ਸਾਰੇ ਜਿਹੜੇ ਵਰਤਾਰੇ ਦੇ ਇਰਦ ਗਿਰਦ ਬੜੇ ਬੇਬਾਕ ਢੰਗ ਦੇ ਨਾਲ ਜਾਣਕਾਰੀ ਸਾਂਝੀ ਕੀਤੀ। ਸੋ ਚੈਨਲ e-Mission Punjabi ਲਈ ਡਾਕਟਰ ਸਾਹਿਬ ਤੁਸੀਂ ਆਪਣਾ ਵਡਮੁੱਲਾ ਸਮਾਂ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
ਸ਼ੁਕਰੀਆ ਪਿੰਟਰ ਸਾਹਿਬ, ਸਰੋਤਿਆਂ, ਦਰਸ਼ਕਾਂ ਸਭਨਾਂ ਦਾ ਬਹੁਤ ਬਹੁਤ ਸ਼ੁਕਰੀਆ। Thank you.
e-Mission Punjabi.